ਵਿਦੇਸ਼ ਯਾਤਰਾ ਦਾ ਯੋਗ ਹੈ, ਵਿਦੇਸ਼ ਸੈਟਲਮੈਂਟ ਦਾ ਯੋਗ ਹੈ, ਵਿਦੇਸ਼ 'ਚ ਵਿਆਹ ਹੋਏਗਾ, ਵਿਦੇਸ਼ 'ਚ ਕਾਰੋਬਾਰ ਹੋਣਗੇ ਤੇ ਜਾਵਾਂਗੇ ਤਾਂ ਕਿਹੜੇ ਮੁਲਕ ਜਾਵਾਂਗੇ ਤੇ ਕਦੋਂ ਜਾਵਾਂਗੇ। astrology ਇਸ ਚੀਜ਼ ਨੂੰ ਬੜੇ ਧਿਆਨ ਨਾਲ ਦੇਖਣ ਤੋਂ astrology 'ਚ ਪਤਾ ਲੱਗਦਾ ਹੈ ਕਿ ਇਹ ਯੋਗ ਬੜੇ ਕਲੀਅਰ ਨੇ, ਬੜੇ ਸਾਫ਼ ਨੇ। ਉਸ ਤੋਂ ਬਾਵਜੂਦ ਮੈਂ ਕਈ ਲੋਕ ਉਹ ਦੇਖੇ ਨੇ ਜਿਨ੍ਹਾਂ ਨੂੰ ਮੈਂ ਕਦੇ ਕਿਹਾ ਕਿ ਤੁਹਾਡੀ ਕੁੰਡਲੀ 'ਚ ਬਾਹਰ ਜਾਣ ਦੇ ਸਾਫ਼ ਯੋਗ ਨੇ ਤੇ ਉਹ ਬਾਹਰ ਨਹੀਂ ਗਏ। ਬਹੁਤ ਸਾਰੇ ਇਦਾਂ ਦੇ ਯੋਗ ਲੋਕ ਸੀਗੇ ਜਿਹੜੇ ਬਾਹਰ ਗਏ ਬਟ ਸੈਟਲ ਨਹੀਂ ਹੋਏ। ਇਹ ਸਾਰੇ ਵਿਸ਼ਿਆਂ ਦੇ ਉੱਤੇ ਨਾ ਅਸੀਂ ਇੱਕ ਫਿਲਮ ਬਣਾਈ ਸੀ, ਨਵ ਬਾਜਵਾ ਫਿਲਮਸ ਦੇ ਨਾਲ ਵਿਚਾਰ ਸਾਂਝੇ ਕਰਕੇ ਉਹਨਾਂ ਨੇ ਇੱਕ ਫਿਲਮ ਬਣਾਈ ਹੈ ਜਿਹਦਾ ਨਾਂ ਹੈ ਡਿਪੋਰਟ, ਜਿਹਦਾ ਬਹੁਤ ਵਧੀਆ ਪੋਜ਼ਿਟਿਵਿਟੀ ਮੈਸੇਜ ਆਂਦੀ ਹੈ, ਪੋਜ਼ਿਟਿਵ ਮੈਸੇਜ ਵੀ ਮਿਲਦਾ ਹੈ। ਉਹ ਪੂਰੀ ਫਿਲਮ Acharya Satvinder YouTube channel ਦੇ ਉੱਤੇ ਹੈ, ਤਾਂ ਪਲੀਜ਼ ਤੁਸੀਂ Acharya Satvinder YouTube channel ਤੇ ਜਾਓ, ਉਹਨੂੰ ਸਬਸਕ੍ਰਾਈਬ ਵੀ ਕਰੋ ਤੇ ਫਿਲਮ ਦੇਖੋ।